ਸਾਹਨੇਵਾਲ ਦੇ ਵਿੱਚੋਂ ਜੋ ਵੱਡਾ ਕਾਫਲਾ ਹਲਕਾ ਵਿਧਾਇਕ ਸਰਦਾਰ ਹਰਦੀਪ ਸਿੰਘ ਮੁੰਡੀਆਂ ਖੁਦ ਲੀਡ ਕਰ ਰਹੇ ਨੇ ਇਸ ਕਾਫਲੇ ਨੂੰ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਖੁਦ ਲੀਡ ਕਰ ਰਹੇ ਨੇ ਇਸ ਕਾਫਲੇ ਨੂੰ ਤੇ ਵੱਡੀ ਤਾਦਾਦ ਦੇ ਵਿੱਚ ਉਹ ਆਪਣੇ ਸਾਥੀਆਂ ਨਾਲ ਪਹੁੰਚ ਰਹੇ ਨੇ। ਹਰਦੀਪ ਸਿੰਘ ਮੁੰਡੀਆਂ ਜੀ, ਕੀ ਕਹਿਣਾ ਚਾਹੁੰਦੇ ਹੋ ਜਾਂਦੀ ਜਾਂਦੀ ਫੇਰ?
ਬਹੁਤ ਵੱਡਾ ਕਾਫਲਾ ਹਲਕਾ ਸਾਹਨੇਵਾਲ ਤੋਂ ਜਾ ਰਿਹਾ ਜੀ ਬਹੁਤ। ਫਤਿਹਗੜ੍ਹ ਸਾਹਿਬ ਦੀ ਰੈਲੀ ਖੰਨਾ ਵਿੱਚ ਜਿਹੜੀ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਆ ਰਹੇ ਨੇ, ਜਿਸ 'ਚ ਲੱਖਾਂ ਦੀ ਗਿਣਤੀ 'ਚ ਸੰਗਤ ਪਹੁੰਚ ਰਹੀ ਆ। ਦੇਖੋ, ਸਾਡੇ ਹਲਕਾ ਸਾਹਨੇਵਾਲ ਦੇ ਹੀ ਹਜ਼ਾਰਾਂ ਦੀ ਗਿਣਤੀ 10-15 ਹਜ਼ਾਰ ਸਾਡੇ ਭੈਣ ਭਰਾ ਇਕੱਠੇ ਹੋਏ ਨੇ। 100-150 ਬੱਸ ਆਈ ਆ, ਹਜ਼ਾਰਾਂ ਹੀ ਕਾਰਾਂ ਆ ਗਈਆਂ। ਇਹ ਸਿਰਫ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ ਪਿਆਰ ਹੈ। ਔਰ ਅੱਜ ਮਹਾਰੈਲੀ ਵਿੱਚ ਘਰ ਘਰ ਮੁਫਤ ਰਾਸ਼ਨ ਦੀ ਜਿਹੜੀ ਅਨਾਉਂਸਮੈਂਟ ਹੋਣ ਜਾ ਰਹੀ ਹੈ, ਪੂਰਾ ਪੰਜਾਬ ਉਹਦੇ ਲਈ ਖੁਸ਼ ਹੈ। ਔਰ ਪਿੱਛੇ ਜਿਹੜਾ ਬਹੁਤ ਵੱਡਾ ਇਤਿਹਾਸਿਕ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲਿਆ ਕਿ ਐਨਓਸੀ ਵਰਡ ਖਤਮ ਕੀਤਾ, ਪੂਰਾ ਪੰਜਾਬ ਇਸ ਤੋਂ ਖੁਸ਼ ਹੈ ਔਰ ਅੱਜ ਹੋਰ ਡਬਲ ਖੁਸ਼ੀ ਦੇਣ ਜਾ ਰਿਹਾ। ਸਰਦਾਰ ਭਗਵੰਤ ਸਿੰਘ ਮਾਨ ਲੋਕਾਂ ਦੇ ਹਰਮਨ ਪਿਆਰੇ ਨੇਤਾ ਹੈ, ਹਰਮਨ ਪਿਆਰਾ ਬੇਟਾ ਹੈ, ਲੋਕਾਂ ਦੇ ਲਈ ਪਿਆਰ ਹੈ ਔਰ ਦਿਨ ਰਾਤ ਇੱਕ ਕਰ ਰਿਹਾ ਕਿ ਪੰਜਾਬ ਦੇ ਲੋਕਾਂ ਨੂੰ ਤਰੱਕੀ ਦੇ ਰਾਹ ਦਿਖਾਉਣਾ ਤੇ ਪੰਜਾਬ ਦੇ ਲੋਕਾਂ ਨੂੰ ਖੁਸ਼ਹਾਲ ਕਰਾਂ। ਸੋ ਪੰਜਾਬ ਰੰਗਲਾ ਪੰਜਾਬ ਜਿਹੜਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਸੀ, ਉਹ ਅੱਜ ਪੂਰਾ ਹੁੰਦਾ ਨਜ਼ਰ ਆ ਰਿਹਾ। ਸੋ ਬਹੁਤ ਖੁਸ਼ੀ ਹੋ ਰਹੀ ਹੈ। ਬਹੁਤ ਜਲਦੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹਰ ਰੋਜ਼ ਇੱਕ ਨਵੇਂ ਤੋਂ ਨਵਾਂ ਇੱਕ ਇਤਿਹਾਸਕ ਫੈਸਲਾ ਨਵਾਂ ਅਨਾਉਂਸ ਕਰ ਰਿਹਾ। ਸੋ ਲੋਕਾਂ ਦਾ ਪਿਆਰ ਹੈ, ਲੋਕਾਂ ਦੀ ਦੁਆਵਾਂ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਹਜ਼ਾਰਾਂ ਸਾਲ ਜੀਏ, ਲੰਬੀ ਉਮਰ ਹੋਵੇ ਤੇ ਪੰਜਾਬ ਨੂੰ ਇਸੇ ਤਰ੍ਹਾਂ ਹੀ ਬੁਲੰਦੀਆਂ ਦੇ ਰਾਹ ਤੇ ਲੈ ਕੇ ਜਾਵੇ।
ਕੱਲ ਕਾਂਗਰਸ ਦੇ ਨੈਸ਼ਨਲ ਪ੍ਰਧਾਨ ਖੜਗੇ ਜੀ ਆ ਰਹੇ ਨੇ, ਕੀ ਕਹਿਣਾ ਚਾਹੁੰਦੇ ਸਮਰਾਲੇ?
ਸਮਰਾਲੇ ਆ ਜਾਣ, ਕਿਤੇ ਆ ਜਾਣ, ਪਹਿਲਾਂ ਕਾਂਗਰਸ ਦੀ ਧੜੇਬੰਦੀ ਨੂੰ ਖਤਮ ਕਰ ਲੈਣ। ਸਭ ਤੋਂ ਵੱਧ ਧੜੇਬੰਦੀ ਸਮਰਾਲੇ ਇੱਥੇ ਆ ਰਹੇ। ਸੋ ਆਹ ਇਕੱਠ ਜਿੰਨਾ ਕੁ ਉਹਨਾਂ ਦਾ ਉੱਥੇ ਹੋਣਾ, ਪੂਰੇ ਪੰਜਾਬ ਦਾ ਸਮਰਾਲੇ ਇਕੱਠ ਕਰਨ ਲੱਗੇ ਆ। ਔਰ ਸਾਡਾ ਇਕੱਲਾ ਫਤਿਹਗੜ੍ਹ ਦਾ ਹੀ ਲਾ ਲਓ, ਸਾਡੇ ਹਲਕਾ ਸਾਹਨੇਵਾਲ ਦੇ ਲਾ ਲਓ, ਓਨਾ ਇਕੱਠ ਹੋ ਗਿਆ। ਉਹਨਾਂ ਦੇ ਪੱਲੇ ਕੱਖ ਨਹੀਂ, ਲੜਾਈਆਂ ਆਪਣੀਆਂ ਖਤਮ ਕਰ ਲੈਣ। ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ, ਕੋਈ ਮੁਕਾਬਲਾ ਨਹੀਂ ਕਰ ਸਕਦੇ ਕਿਉਂਕਿ ਇਹ ਲੋਕਾਂ ਦੀ ਸਰਕਾਰ ਹੈ, ਇਮਾਨਦਾਰ ਮੁੱਖ ਮੰਤਰੀ ਦੀ ਸਰਕਾਰ ਹੈ। ਸੋ ਜਿਹਨਾਂ ਨੇ ਪੰਜਾਬ ਨੂੰ ਲੁੱਟਿਆ ਹੋਵੇ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਨੂੰ ਕੁੱਟਿਆ ਹੋਵੇ ਤੇ ਅੱਜ ਉਹ ਕਹਿਣ ਵੀ ਅਸੀਂ ਪੰਜਾਬ ਦੇ ਲੋਕ ਉਹਨਾਂ ਨੂੰ ਤੁਰ ਪੈਣਗੇ, ਕਦੀ ਹੋ ਹੀ ਨਹੀਂ ਸਕਦਾ।
ਹਾਂਜੀ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਮੀਤ ਸਿੰਘ ਪੱਪੂ ਤਲਵਾੜਾ, ਵਾਰਡ ਨੰਬਰ 11 ਸਾਹਨੇਵਾਲ ਤੋਂ ਤੁਹਾਡਾ ਸਾਰੇ ਪੱਤਰਕਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਅੱਜ ਦੀ ਖੰਨਾ ਵਿਖੇ ਰੈਲੀ ਹੋਣ ਜਾ ਰਹੀ ਹੈ, ਮਹਾਂ ਰੈਲੀ, ਜਿਸ ਦੇ ਵਿੱਚ ਸਾਡੇ ਪੰਜਾਬ ਦੇ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ, ਜੋ ਇੱਕ ਨਿਧੜਕ ਔਰ ਗਰੀਬਾਂ ਦੀ ਮਸੀਹੇ ਮੰਨੇ ਜਾਂਦੇ ਨੇ ਔਰ ਗਰੀਬਾਂ ਵਾਸਤੇ ਬਹੁਤ ਵਧੀਆ ਕੰਮ ਕਰ ਰਹੇ ਨੇ, ਪਹੁੰਚ ਰਹੇ। ਉਹਨਾਂ ਦੇ ਵਿਚਾਰ ਸੁਣਨ ਵਾਸਤੇ ਅਸੀਂ ਜਾ ਰਹੇ ਹਾਂ, ਸ੍ਰੀ ਅਰਵਿੰਦ ਕੇਜਰੀਵਾਲ ਜੀ ਦੇ ਵਿਚਾਰ ਸੁਣਨ ਜਾ ਰਹੇ ਹਾਂ। ਅਸੀਂ ਆਪਣੇ ਮਨੋਂ ਖੁਸ਼ ਹੋ ਕੇ ਸਾਡੇ ਨਾਲ ਸਾਰੇ ਮਹੱਲਿਆਂ ਦੇ ਲੋਕ ਵਹੀਰਾਂ ਘੱਤ ਕੇ ਜਾ ਰਹੇ ਨੇ, ਜਿਸ ਦੇ ਵਿੱਚ ਜੋ ਕਿ ਉਹਨਾਂ ਨੇ ਬਹੁਤ ਹੀ ਵਧੀਆ ਐਨਓਸੀਆਂ ਦੇ ਹੋਰ ਜਿਹੜੇ ਜਿਹੜੇ ਐਲਾਨ ਕੀਤੇ ਨੇ, ਅਸੀਂ ਉਹਨਾਂ ਤੋਂ ਬਹੁਤ ਖੁਸ਼ ਹੋ ਕੇ ਅਸੀਂ ਇਹ ਰੈਲੀ ਤੇ ਪਹੁੰਚ ਰਹੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜੋ ਖੰਨਾ ਵਿਖੇ ਆਮ ਆਦਮੀ ਪਾਰਟੀ ਦੀ ਰੈਲੀ ਹੋਣ ਜਾ ਰਹੀ ਹੈ, ਇਹ ਪੰਜਾਬ ਦੇ ਲਈ ਬਹੁਤ ਹੀ ਵਧੀਆ ਮਾਹੌਲ ਸਿਰਜਣ ਜਾ ਰਹੀ ਹੈ। ਪੰਜਾਬ ਜੋ ਹੈ ਚੜ੍ਹਦੀ ਕਲਾ ਵੱਲ ਨੂੰ ਜਾ ਰਿਹਾ ਹੈ, ਰੰਗਲਾ ਪੰਜਾਬ ਬਣਨ ਜਾ ਰਿਹਾ ਹੈ। ਅੱਜ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਤੇ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਕੁਝ ਵੱਡੇ ਐਲਾਨ ਕਰਨਗੇ, ਜਿਹਦਾ ਪੰਜਾਬ ਵਾਸੀਆਂ ਨੂੰ ਲਾਭ ਹੋਵੇਗਾ ਤੇ ਪੰਜਾਬ ਤਰੱਕੀਆਂ ਦੇ ਰਾਹਾਂ ਤੇ ਚੱਲੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਦਲਜੀਤ ਕੌਰ, ਆਮ ਆਦਮੀ ਪਾਰਟੀ ਦੀ 23 ਨੰਬਰ ਵਾਰਡ ਤੋਂ ਮਹਿਲਾ ਪ੍ਰਧਾਨ, ਔਰ ਅੱਜ ਅਸੀਂ ਖੰਨੇ ਦੀ ਰੈਲੀ ਵਾਸਤੇ ਜਾ ਰਹੇ ਹਾਂ ਵਿਧਾਇਕ ਹਰਦੀਪ ਸਿੰਘ ਮੁੰਡੀਆਂ ਦੀ ਅਗਵਾਈ ਹੇਠ। ਉੱਥੇ ਸ੍ਰੀ ਅਰਵਿੰਦ ਕੇਜਰੀਵਾਲ ਸਾਹਿਬ ਪਹੁੰਚ ਰਹੇ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਪਹੁੰਚ ਰਹੇ ਨੇ। ਸੋ ਹਰ ਘਰ ਘਰ ਦੇ ਵਿੱਚ ਉੱਥੇ ਇਹ ਐਲਾਨ ਹੋਏਗਾ ਵੀ ਰਾਸ਼ਨ ਮੁਹੱਈਆ ਕੀਤਾ ਜਾਏਗਾ, ਔਰ ਜੋ NOC ਦੀ ਪ੍ਰੋਬਲਮ ਆ ਰਹੀ ਸੀ ਉਹ ਵੀ ਹੁਣ ਮੀਟਰ ਵਗੈਰਾ ਲੱਗ ਜਾਣਗੇ ਤੇ ਉਹ NOC ਦੀ ਜਿਹੜੀ ਦਿੱਕਤ ਸੀਗੀ, ਰਜਿਸਟਰੀਆਂ ਵਗੈਰਾ ਰੁਕੀਆਂ ਹੋਈਆਂ ਸੀ, ਉਹ ਵੀ ਹੁਣ ਹੋਣ ਲੱਗ ਜਾਣਗੀਆਂ। ਔਰ ਜਿਹੜੇ ਵੀ ਪੰਜਾਬ ਸਰਕਾਰ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ ਮਾਨ ਸਾਹਿਬ ਨੇ ਵਾਅਦੇ ਕੀਤੇ ਸੀ, ਉਹ ਸਾਰੇ ਹੁਣ ਹੌਲੀ ਹੌਲੀ ਪੂਰੇ ਹੋ ਰਹੇ ਹਨ। ਧੰਨਵਾਦ ਜੀ।
ਅੱਜ ਦੀ ਰੈਲੀ ਪੂਰੇ ਜ਼ੋਰਾਂ ਸ਼ੋਰਾਂ ਨਾਲ, ਲੋਕਾਂ 'ਚ ਬਹੁਤ ਉਤਸ਼ਾਹ, ਤੁਸੀਂ ਦੇਖ ਹੀ ਰਹੇ ਹੋ ਵੀ ਕਿਵੇਂ ਠਾਠਾ ਮਾਰਦਾ ਇਕੱਠ ਆ। ਬਸ ਤੁਰਨ ਲੱਗੇ ਆ ਥੋੜ੍ਹੇ ਟਾਈਮ ਬਾਅਦ MLA Sardar Hardeep Singh ਮੁੰਡੀਆਂ ਜੀ ਦੀ ਅਗਵਾਈ ਦੇ ਵਿੱਚ, ਤੇ ਪੂਰੇ ਹੁੰਮ ਹੁਮਾ ਕੇ ਜਿਹੜਾ ਹੈਗਾ ਕਾਫਲਾ ਪਹੁੰਚੂਗਾ ਖੰਨੇ ਮੰਡੀ 'ਚ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਅੱਜ ਖੰਨਾ ਰੈਲੀ, ਜਿੱਥੇ ਸਾਡੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਆ ਰਹੇ ਆ, ਨਾਲ ਸਰਦਾਰ ਭਗਵੰਤ ਸਿੰਘ ਮਾਨ ਜੀ ਆ ਰਹੇ ਆ, ਤੇ ਉਹਨਾਂ ਨੇ ਜਿੱਦਾਂ ਕਿ ਦੇਖਿਆ ਸੀਗਾ ਤੁਸੀਂ 10 ਲੱਖ ਤੋਂ ਵੱਧ ਰਾਸ਼ਨ ਕਾਰਡ ਕੱਟੇ ਸੀਗੇ। ਘਰ ਘਰ ਰਾਸ਼ਨ ਮੁਫਤ ਜਿਹੜੀ ਸਕੀਮ ਸੀਗੀ ਉਹ ਹੁਣ ਸ਼ੁਰੂ ਕਰਨ ਜਾ ਰਹੇ ਆ, ਨਾਲ ਹੋਰ ਵੀ ਕੁਝ ਵਧੀਆ ਅਨਾਉਂਸ ਕਰਨਗੇ। ਤੇ ਜਿੱਦਾਂ ਤੁਸੀਂ ਦੇਖ ਰਹੇ ਹੋ ਬਿਜਲੀ ਬਿੱਲ ਵੀ ਮਾਫ ਹੋ ਚੁੱਕੇ ਆ, ਆਉਣ ਵਾਲੇ ਸਮੇਂ 'ਚ ਹੋਰ ਵੀ ਬਹੁਤ ਵਧੀਆ ਉਪਰਾਲੇ ਹੋਣਗੇ। ਤੇ ਖੰਨਾ ਰੈਲੀ ਵਿੱਚ ਵੱਧ ਤੋਂ ਵੱਧ ਵੱਧ ਚੜ੍ਹ ਕੇ ਪਹੁੰਚੋ। ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਆਏ ਹੋਏ ਸਾਰਿਆਂ ਦਾ, ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਅਰਵਿੰਦਰ ਸਿੰਘ ਜੋਲੀ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਤੋਂ। ਅੱਜ ਜਿਹੜਾ ਤੁਸੀਂ ਐਡਾ ਭਾਰੀ ਇਕੱਠ ਦੇਖ ਰਹੇ ਹੋ, ਇਹ ਸਾਡੇ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ, MLA ਹਲਕਾ ਸਾਹਨੇਵਾਲ, ਉਹਨਾਂ ਦੀ ਅਗਵਾਈ ਦੇ ਹੇਠ ਜੋ ਖੰਨਾ ਰੈਲੀ ਭਗਵੰਤ ਮਾਨ ਜੀ, ਸਾਡੇ ਨੈਸ਼ਨਲ ਕਨਵੀਨਰ ਕੇਜਰੀਵਾਲ ਸਾਹਿਬ ਜੀ, ਉਹਨਾਂ ਦੀ ਰੈਲੀ ਦੇ ਵਿੱਚ ਇਕੱਠ ਹੁੰਮ ਹੁਮਾ ਕੇ ਜਾ ਰਿਹਾ ਵਾ। 120 ਬੱਸਾਂ ਇੱਥੋਂ MLA ਸਾਹਿਬ ਦੀਆਂ ਜਾ ਰਹੀਆਂ ਨੇ।
ਅੱਜ ਸਮੁੱਚੀ ਜਿੱਥੇ ਪੰਜਾਬ ਦੇ ਵਿੱਚ ਖੁਸ਼ੀ ਦਾ ਮਾਹੌਲ ਆ, ਉੱਥੇ ਸਾਡੇ ਹਲਕੇ ਸਾਹਨੇਵਾਲ ਦੇ ਵਿੱਚ ਸਾਡੇ ਹਲਕੇ ਦੀ ਨੁਮਾਇੰਦਗੀ ਕਰ ਰਹੇ ਹਰਦੀਪ ਸਿੰਘ ਮੁੰਡੀਆਂ ਦੀ ਅਗਵਾਈ ਦੇ ਵਿੱਚ ਇੱਕ ਬਹੁਤ ਵੱਡਾ ਕਾਫਲਾ ਸਮਰਾਲੇ ਖੰਨੇ ਹੋਣ ਵਾਲੀ ਰੈਲੀ ਦੇ ਵਿੱਚ ਰਵਾਨਾ ਹੋਇਆ। ਜਿੱਥੇ ਪੰਜਾਬ ਸਰਕਾਰ ਤੋਂ ਲੋਕਾਂ ਨੂੰ ਬਹੁਤ ਉਮੀਦਾਂ ਨੇ, ਉੱਥੇ ਇੱਕ ਉਮੀਦ ਹੋਰ ਜੋ ਸਾਡੇ ਸੀਐਮ ਸਾਹਿਬ ਨੇ ਅਨਾਉਂਸਮੈਂਟ ਕੀਤਾ ਸੀ ਕਿ ਘਰ ਘਰ ਰਾਸ਼ਨ ਪਹੁੰਚਾਉਣ ਦੀ ਜਿਹੜੀ ਉਹ ਸਕੀਮ ਅੱਜ ਆਗਾਜ਼ ਕੀਤਾ ਜਾ ਰਿਹਾ। ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਕਿ ਸਾਡੇ ਸੀਐਮ ਸਾਹਿਬ ਨੂੰ ਉਹ ਬਲ ਬਖਸ਼ਣ ਔਰ ਇਸੇ ਤਰ੍ਹਾਂ ਦੇ ਉਹ ਸੰਗਤ ਦੇ ਕਾਰਜ ਕਰਦੇ ਰਹਿਣ।
ਕਿ ਆਮ ਆਦਮੀ ਜਿਹੜੀ ਰੈਲੀ ਅੱਜ ਤੁਹਾਨੂੰ ਪਤਾ ਕਿੰਨਾ ਉਤਸ਼ਾਹ ਵਾ। ਆ ਸਾਰੀਆਂ ਭੈਣਾਂ ਵੀਰ ਸਾਡੇ ਇਹਨੇ ਸਾਡੇ ਨਾਲ ਆਏ ਨੇ, 200 ਤੋਂ ਵੱਧ ਕਰੀਬ ਨੇ ਸਾਡੇ ਸਾਥੀ ਨਾਲ। ਸਾਨੂੰ ਦੋ ਬੱਸਾਂ ਮਿਲੀਆਂ ਸੀ, ਪਰ ਤਿੰਨ ਭਰ ਕੇ ਆਏ ਅਸੀਂ। ਗੱਡੀਆਂ ਆਈਆਂ ਨੇ ਸਾਡੇ ਨਾਲ। ਹਰਦੀਪ ਸਿੰਘ ਮੁੰਡੀਆਂ ਜੀ ਦੀ ਲੋਕਪ੍ਰਿਅਤਾ ਨੂੰ ਦੇਖਦੇ ਹੋਏ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ ਅਤੇ ਖੰਨਾ ਮਹਾਰੈਲੀ ਦੇ ਵਿੱਚ ਜਾ ਕੇ ਸ਼ਮੂਲੀਅਤ ਕਰਾਂਗੇ ਅਤੇ ਮਾਨ ਸਾਹਿਬ ਦੀ ਸ਼ੋਭਾ ਨੂੰ ਹੋਰ ਵਧਾਵਾਂਗੇ। ਆਮ ਆਦਮੀ ਪਾਰਟੀ ਅੱਜ ਵੀ ਉਹੀ ਅੱਪ ਜਾ ਰਹੀ ਆ, ਇਸ ਕਰਕੇ ਆਮ ਆਦਮੀ ਪਾਰਟੀ ਜਿੰਦਾਬਾਦ, ਮਾਨ ਸਰਕਾਰ ਜਿੰਦਾਬਾਦ, ਅਰਵਿੰਦ ਕੇਜਰੀਵਾਲ ਸਾਡੇ ਸੁਪਰੀਮੋ ਜਿੰਦਾਬਾਦ।
ਸਾਨੂੰ ਅੱਜ ਦੋ ਬੱਸਾਂ ਮਿਲੀਆਂ ਸੀਗੀਆਂ ਤੇ ਅਸੀਂ ਦੋ ਬੱਸਾਂ ਭਰਨ ਤੋਂ ਬਾਅਦ ਇੱਕ ਤੀਜੀ ਬੱਸ ਸਾਡੇ ਕੋਲ, ਉਹ ਵੀ ਅਸੀਂ ਆਪਣੇ ਕੋਲ ਪ੍ਰਾਈਵੇਟ ਲੈ ਕੇ ਆਏ ਹਾਂ ਤੇ ਗੱਡੀਆਂ ਸਾਡੀਆਂ ਨੇ। ਤੇ ਬਹੁਤ ਬਹੁਤ ਧੰਨਵਾਦ ਕਰਦਾ ਜੋ ਭੈਣ ਭਰਾ ਸਾਡੇ ਨਾਲ ਚੱਲ ਕੇ ਇੱਥੇ ਆਏ ਨੇ, ਇਸ ਰੈਲੀ ਵਿੱਚ ਸ਼ਾਮਲ ਹੋਏ ਨੇ। ਤੇ ਵੱਧ ਤੋਂ ਵੱਧ ਦੇਖੋ ਤੁਸੀਂ, ਇਸ ਰੈਲੀ ਵਿੱਚ ਬਹੁਤ ਵੱਡਾ ਇਕੱਠ ਹੋਣ ਜਾ ਰਿਹਾ ਖੰਨੇ ਦੀ ਰੈਲੀ ਵਿੱਚ ਤੇ ਬਾਕੀ ਸਭ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਦੇਖੋ ਜੀ, ਪਹਿਲਾਂ ਤਾਂ ਜਿਹੜੇ ਲੋਕ ਜਾਂਦੇ ਸੀ ਨਾ ਵਿਚਾਰੇ, ਉੱਥੇ ਲਾਈਨਾਂ 'ਚ ਖੜ੍ਹੇ ਰਹਿੰਦੇ ਸੀਗੇ, ਪਟਵਾਰ ਕਦੇ ਕਿਤੇ ਉਹਨਾਂ ਦੇ ਕੰਮ ਨਹੀਂ ਸੀ ਹੁੰਦੇ। ਤੇ ਹੁਣ ਚਲੋ ਹਰੇਕ, ਕੱਲ੍ਹ ਵੀ ਸਾਡੇ ਇੱਥੇ ਕੈਂਪ ਲੱਗੇ ਸਾਡੇ ਵਾਰਡ ਦੇ ਵਿੱਚ ਤੇ ਬਹੁਤ ਉੱਥੇ ਇਕੱਠ ਸੀਗਾ, ਬਹੁਤ ਲੋਕੀ ਆਪਦਾ ਲਾਭ ਲੈ ਕੇ ਗਏ ਨੇ, ਬਹੁਤ ਲੋਕਾਂ ਤੋਂ ਆਪਦੇ ਕੰਮ ਕਰਾਏ ਨੇ ਤੇ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕੀਤਾ ਵਾ ਵੀ ਉਹ ਉਹਨਾਂ ਦੇ ਘਰ ਬੈਠੇ ਦੇ ਕੰਮ ਹੋ। ਹਾਂਜੀ, ਜੋ ਸੀਐਮ ਸਾਹਿਬ ਨੇ ਵਾਅਦੇ ਕੀਤੇ ਨੇ ਸਾਰੇ ਪੂਰੇ ਹੋਣਗੇ। ਜੋ ਸਕੀਮਾਂ ਚਲਾ ਰਹੇ ਨੇ ਉਹ ਘਰ ਘਰ ਤੱਕ ਪਹੁੰਚਣਗੀਆਂ ਤੇ ਲੋਕੀ ਵੀ ਬਹੁਤ ਖੁਸ਼ ਨੇ ਸਰਕਾਰ ਤੋਂ ਤੇ ਸਰਕਾਰ ਦਾ ਬਹੁਤ ਬਹੁਤ ਧੰਨਵਾਦ।